ਸਾਡੇ ਨਾਲ ਦੁਕਾਨ ਹੈਗੀ ਹੈ।
ਕੀ ਗੱਲ ਕੀ ਹੋਈ ਅੱਜ ਇੱਥੇ ਭਾਜੀ?
ਗੱਲ ਕੋਈ ਨਹੀਂ, ਇੱਕੋ ਆਵਾਜ਼ ਆਈ ਤੇ ਠਾ ਦੀ।
ਹਾਂਜੀ।
ਇਹ ਉਹ ਰਾਮਲੀ ਨੂੰਹ ਦੇ ਨਾਲ ਇੱਕ ਪੈਂਡਰ ਜਨਾਨੀ ਆਣ ਡਈ ਮੱਥਾ ਟੇਕ ਕੇ ਮੰਦਰੋਂ।
ਅੱਛਾ ਜੀ।
ਤੇ ਨਾਲ ਇੱਕ ਯਾਰ ਦੋਸਤ ਇੱਥੇ ਖਲੋ ਇੱਧਰੋਂ ਆ ਆ ਕੇ ਇੱਥੇ ਖਲੋਤਾ ਸੀ, ਉਹ ਡ- ਟੇਢਾ ਹੋ ਗਿਆ। ਆਪਾਂ ਸੋਚਿਆ ਕਿ ਸ਼ਾਇਦ ਉਹਨੂੰ ਕੋਈ ਟਾਇਰ ਟੂਰ ਪਾਟਾ ਨਾ, ਪਰ ਜਦੋਂ ਦੇਖਿਆ ਤਾਂ ਉਹ ਛੇਕ ਹੋ ਗਿਆ।
ਹਾਂਜੀ। ਅੱਛਾ ਜੀ।
ਸਾਨੂੰ ਪਤਾ ਹੀ ਨਹੀਂ ਲੱਗਾ ਕੌਣ ਹੈਗਾ, ਕੌਣ ਨਹੀਂ ਹੈਗਾ ਇਹ।
ਕਿੰਨੇ ਪ- ਪਤਾ ਲੱਗਾ ਕਿੰਨੇ ਬੰਦੇ ਸੀ ਜਾਂ ਕਿੰਨੇ ਨੇ?
ਕੋਈ ਭਾਈ ਕੋਈ ਪ- ਪਤਾ ਹੀ ਨਹੀਂ ਗਾ। ਆਪਾਂ ਤਾਂ ਇੱਥੇ ਸਮਾਨ ਲੰਗਰ ਦਾ ਬਣਾਉਣ ਡੇ ਸੀ।
ਅੱਛਾ ਜੀ, ਆਹ ਕਿਹੜੀ ਜਗ੍ਹਾ ਤੇ ਵਾਰਦਾਤ ਹੋਈ ਹੈ?
ਇਹ ਵਿਸ਼ਾਲ ਵਿਹਾਰ ਗਲੀ ਨੰਬਰ ਸੱਤ।
ਹੁਣ ਮੌਕੇ ਤੇ ਪੁਲਿਸ ਆ ਗਈ ਹੈ?
ਹਾਂਜੀ, ਪੁਲਿਸ ਆ ਗਈ ਹੈ।
ਕਿਸੇ ਨੇ ਗੋਲੀ ਗਾਲੀ ਵੱਜੀ ਕੋਈ?
ਦੋ ਜਣੇ ਵੱਜੀ, ਇੱਕ ਤੇ ਹ- ਇੱਥੇ ਹੱਥ ਤੇ ਵੱਜੀ ਤੇ ਇੱਕ ਤੇ ਢਿੱਡ ਤੇ ਵੱਜੀ ਹੈ।
ਹਾਂਜੀ।
ਅਮਰ ਮੁੰਡਾ ਗਾ, ਉਹ ਹੋ- ਉਹਨੂੰ ਹਸਪੀਟਲ ਲੈ ਗਏ ਆ।
ਹਾਂ, ਇਹ ਪਤਾ ਲੱਗਾ ਕਿ ਕਿੰਨੇ ਕ ਬੰਦੇ ਸੀ ਜਾਂ ਕੁਝ ਥੋੜਾ ਬਹੁਤ?
ਨਾ ਨਾ, ਕੋਈ ਪਤਾ ਕਿਸੇ ਨੂੰ ਨਹੀਂ ਪਤਾ ਲੱਗਾ। ਬੰਦੇ ਵਾਧੂ ਇੱਥੇ ਸੀ, ਪਰ ਕਿਸੇ ਨੂੰ ਪਤਾ ਪਤਾ ਨਹੀਂ ਲੱਗਾ।
ਹੁਣ ਮੌਕੇ ਤੇ ਪੁਲਿਸ ਆ ਗਈ ਹੈ?
ਚੰਦ ਜੀ। ਇੱਥੇ ਮੈਂ ਠੇਲੇ 'ਚ ਬੈਠਾ ਸੀ ਤੇ ਉੱਥੇ ਜਨਾਨੀ ਦੋ ਆਉਂਦੀਆਂ ਸੀ ਤੇ ਇਧਰੋਂ ਸ਼ੀਸ਼ੇ ਲੱਗ ਗਏ,
ਇਧਰ ਕੈਮਰੇ ਵੱਲ ਵੇਖੋ। ਅੱਛਾ।
ਸ਼ੀਸ਼ੇ ਲਾਗੇ ਗੋਲੀਆਂ। ਮੈਂ ਸੋਚਿਆ ਕਿ ਸ਼ੀਸ਼ੇ ਦੇ ਵਿੱਚੋਂ ਗੋਲੀ ਪਟਾਕਾ ਵੱਜਾ ਹੈ ਤੇ ਜਨਾਨੀ ਦੇ ਲਾਗੋਂ ਲੋਟਾ ਫੜਿਆ ਹੋਇਆ ਉਹਨਾਂ ਤੇ ਡਿੱਗ ਪਿਆ। ਇਹੋ ਹੀ ਹੈਗਾ ਜੀ।
ਕਿੰਨੇ ਕੁ ਬੰਦੇ ਆਏ ਜਿਹਨਾਂ ਨੇ ਗੋਲੀ ਗਾਲੀ, ਪਤਾ ਲੱਗਾ ਕੁਛ ਤੁਸੀਂ?
ਉਹ ਨਹੀਂ ਪਤਾ ਲੱਗਾ, ਮੈਂ ਤੇ ਇੱਥੇ ਬੈਠਾ ਸੀ।
ਅੱਛਾ ਜੀ।
ਹਾਂਜੀ।
ਗੋਲੀ ਚੱਲਣ ਦੀ ਆਵਾਜ਼ ਇਹਨਾਂ ਨੇ ਸੁਣੀ ਆ ਤੇ ਗੋਲੀ ਗੋਲੀ ਚੱਲੀ ਹੈ।
ਕਿੱਥੇ, ਕਿਹੜੀ ਜਗ੍ਹਾ ਭਾਜੀ ਲੱਗੀ ਹੈ ਜੀ?
ਇਹ ਰਾਮਬਲੀ ਚੌਂਕ ਹੀ ਵੱਜਦਾ, ਮੇਨ ਬਾਜ਼ਾਰ ਹੀ।
ਹਾਂਜੀ।
ਕੁਝ ਪਤਾ ਲੱਗਾ ਕਿੰਨੇ ਵਿਅਕਤੀ ਸੀ, ਕਿਹਦੇ ਵੱਜੀ ਆ?
ਗਏ ਆ ਤਹਿਕੀਕਾਤ ਕਰਨ, ਲੱਭ ਜੂਗਾ ਬੰਦਾ। ਬੰਦੇ ਦੋ ਆਂਦੇ ਇੰਜਰ ਹੋਏ ਨੇ, ਦੋ ਬੰਦੇ।
ਹਾਂਜੀ, ਉਹ ਸਰ ਉਹਨਾਂ ਨੂੰ ਹਸਪੀਟਲ ਭਰਤੀ ਕਰਾਇਆ ਗਿਆ ਜੀ।
ਹਾਂ ਹਾਂ, ਹਸਪਤਾਲ ਗਏ ਨੇ ਤੇ ਗਏ ਆਪਾਂ, ਬਾਕੀ ਤਹਿਕੀਕਾਤ।
ਹਾਂਜੀ।
ਅਫਸਰਾਂ ਦੀ ਨੌਲੇਜ ਚ ਲਿਆਂਦਾ ਸਰ?
ਹਾਂਜੀ, ਆ ਗਿਆ ਨੌਲੇਜ ਸਾਰਿਆਂ ਨੂੰ।
ਠੀਕ ਹੈ ਜੀ।
ਹਾਂਜੀ।